ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਗਾਈ ਗੁਰਗੱਦੀ ਦਿਵਸ, ਸਾਢੇ ਚਾਰ ਸੌ ਸਾਲਾ ਗੁਰਗੱਦੀ ਦਿਵਸ ਅਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਸਾਢੇ ਚਾਰ ਸੌ ਸਾਲਾ ਦਿਵਸ ਜਿਹੜਾ ਉਹ ਸ਼ਤਾਬਦੀ ਦੇ ਰੂਪ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਚੇਚੇ ਤੌਰ 'ਤੇ ਸਮੁੱਚੀਆਂ ਪੰਥਕ ਜਥੇਬੰਦੀਆਂ, ਸਿੰਘ ਸਭਾਵਾਂ ਔਰ ਸੰਪਰਦਾਵਾਂ, ਸਾਰੇ ਇਹ ਸਮੁੱਚੇ ਖਾਲਸਾ ਪੰਥ ਦੇ ਪੂਰਨ ਸਹਿਯੋਗ ਦੇ ਨਾਲ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ 'ਤੇ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਬਹੁਤ ਸ਼ਰਧਾ ਭਾਵਨਾ ਅਤੇ ਬੜੇ ਵੱਡੇ ਪੱਧਰ 'ਤੇ ਇਹ ਜਿਹੜਾ ਮਨਾਇਆ ਜਾ ਰਿਹਾ। ਪੰਦਰਾਂ, ਸੋਲਾਂ, ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਸਤੰਬਰ ਨੂੰ ਇਹ ਸ਼ਤਾਬਦੀ ਸਮਾਰੋਹ ਜਿਹੜੇ ਆ ਉੱਥੇ ਗੋਇੰਦਵਾਲ ਸਾਹਿਬ ਦੀ ਧਰਤੀ 'ਤੇ ਹੋ ਰਹੇ ਆ। ਤੇਰਾਂ ਅਤੇ ਚੌਦਾਂ ਦਾ ਜਿਹੜਾ ਸਮਾਗਮ ਹੈ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਾਢੇ ਚਾਰ ਸੌ ਸਾਲਾ ਗੁਰਿਆਈ ਦਿਵਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਤੇਰਾਂ ਤਰੀਕ ਦੀ ਰਾਤ ਨੂੰ ਗੁਰਮਤਿ ਸਮਾਗਮ, ਆਪਣਾ ਰਾਗ ਦਰਬਾਰ, ਕੀਰਤਨ ਦਰਬਾਰ ਅਤੇ ਚੌਦਾਂ ਦੇ ਸਵੇਰ ਨੂੰ ਜਿਹੜਾ ਗੁਰਮਤਿ ਸਮਾਗਮ ਹੈ ਉਹ ਹੀ ਦੀਵਾਨ ਹਾਲ ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਵਿਖੇ ਬੜੀ ਸ਼ਰਧਾ ਭਾਵਨਾ ਨਾਲ ਸਮੁੱਚੇ ਪੰਥ ਦੇ ਸਹਿਯੋਗ ਨਾਲ ਜਿਹੜਾ ਇਹ ਮਨਾਇਆ ਜਾ ਰਿਹਾ। ਅਤੇ ਜਿਹੜੇ ਸ਼ਤਾਬਦੀ ਦੇ ਸਮਾਗਮ ਨੇ ਇਹ ਬੜੇ ਵੱਡੇ ਪੱਧਰ 'ਤੇ ਇਹਨੇ ਜਿਹੜੀ ਹੈ ਉਲੀਕੇ ਗਏ ਆ, ਜਿਹਦੇ ਵਿੱਚ ਸਮੁੱਚੇ ਤੌਰ 'ਤੇ ਖਾਲਸਾ ਪੰਥ ਨੂੰ ਜਿਹੜਾ ਸੱਦਾ ਦਿੱਤਾ ਗਿਆ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ ਸਜਦਾ ਕਰਨ ਵਾਸਤੇ ਉਚੇਚੇ ਤੌਰ 'ਤੇ ਇਹਨਾਂ ਸਮਾਗਮਾਂ 'ਚ ਆਪਣਾ ਹਾਜ਼ਰੀ ਭਰਨ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਦੇ ਪਾਤਰ ਬਣਨ। ਔਰ ਇਹਨਾਂ ਦੀ ਜਿਹੜੀ ਤਫਸੀਲ ਹੈ, ਭਾਵੇਂ ਕਿ ਇਸ ਤੋਂ ਪਹਿਲਾਂ ਵੀ ਪ੍ਰਧਾਨ ਸਾਹਿਬ ਵੱਲੋਂ ਬਣਾਈ ਹੋਈ ਜਿਹੜੀ ਸਬ ਕਮੇਟੀ ਹੈ ਸ਼ਤਾਬਦੀ ਸਮਾਗਮਾਂ ਦੀ ਤਿਆਰੀ ਵਾਸਤੇ, ਤਿੰਨ ਚਾਰ ਮੀਟਿੰਗਾਂ ਜਿਹੜੀਆਂ ਪਹਿਲਾਂ ਵੀ ਲਈਆਂ ਜਾ ਚੁੱਕੀਆਂ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ, ਅਤੇ ਹੁਣ ਅੱਜ ਦੀ ਜਿਹੜੀ ਇਕੱਤਰਤਾ ਹੈ ਇਹ ਵਿਸ਼ੇਸ਼ ਤੌਰ 'ਤੇ ਇਹਨਾਂ ਸਾਰੇ ਸ਼ਤਾਬਦੀ ਸਮਾਗਮਾਂ ਨੂੰ ਤਫਸੀਲ ਦੇ ਵਿੱਚ ਸਾਰਾ ਤਿਆਰ ਖਾਕਾ ਤਿਆਰ ਕਰਨ ਵਾਸਤੇ ਅਤੇ ਉਹਦੇ ਪ੍ਰੋਗਰਾਮਾਂ ਦੇ ਜਿਹਨੂੰ ਉਹਨੂੰ ਪ੍ਰਸਾਰਿਤ ਕਰਨ ਵਾਸਤੇ ਅੱਜ ਇੱਥੇ ਇਕੱਤਰਤਾ ਹੋਈ ਹੈ, ਜਿਹਦੇ ਵਿੱਚ ਸੰਬੰਧਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਬ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਸਤਿਕਾਰਯੋਗ, ਉਹਨਾਂ ਨੇ ਉਚੇਚੇ ਤੌਰ 'ਤੇ ਹਾਜ਼ਰੀ ਭਰੀ ਹੈ। ਸਰਦਾਰ ਸੁਖਵਰਸ਼ਨ ਸੁਖਵਰਸ਼ਨ ਸਿੰਘ ਜੀ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ, ਸਰਦਾਰ ਅਜੈਬ ਸਿੰਘ ਅਭਿਆਸੀ ਸਾਹਿਬ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ, ਸਤਿਕਾਰਯੋਗ ਬੰਡਾਲਾ ਸਾਹਿਬ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬੀਬੀ ਰੂਹੀ ਜਿਹੜੇ ਮੈਂਬਰ ਨੇ ਸੁਲਤਾਨਪੁਰ ਲੋਧੀ ਤੋਂ ਉਹ ਸਬ ਕਮੇਟੀ ਦੇ ਮੈਂਬਰ ਨੇ, ਭਲਾਈਪੁਰ ਸਾਹਿਬ ਸਬ ਕਮੇਟੀ ਦੇ ਮੈਂਬਰ ਨੇ। ਕੁਛ ਮੈਂਬਰ ਸਾਹਿਬਾਨ ਅੱਜ ਕੁਝ ਘਰੇਲੂ ਰੁਝੇਵਿਆਂ ਕਰਕੇ ਨਹੀਂ ਸ਼ਾਮਲ ਹੋ ਸਕੇ, ਪਰ ਉਹਨਾਂ ਦਾ ਸਮੁੱਚੇ ਤੌਰ 'ਤੇ ਇਹ ਸਾਰੇ ਪ੍ਰੋਗਰਾਮਾਂ ਦੇ ਸੰਬੰਧ ਵਿੱਚ ਸਮਰਥਨ ਨਾਲ ਆ। ਔਰ ਇਹਨਾਂ ਦੇ ਪ੍ਰੋਗਰਾਮ ਦੀ ਸਾਰੀ ਤਫਸੀਲ ਹੈ ਉਹ ਅੱਜ ਅਸੀਂ ਜ਼ਰੂਰ ਸੰਗਤ ਨੂੰ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ, ਕਿਉਂਕਿ ਚੌ ਪੰਦਰਾਂ, ਸੋਲਾਂ ਅਤੇ ਸਤਾਰਾਂ ਅਤੇ ਅਠਾਰਾਂ ਚਾਰ ਦਿਨ ਦਾ ਸਮਾਗਮ ਜਿਹੜਾ ਵੱਡੇ ਪੱਧਰ 'ਤੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ 'ਤੇ ਗੁਰੂ ਅਮਰਦਾਸ ਪਾਤਸ਼ਾਹ ਦੇ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸ਼ਤਾਬਦੀ ਦੇ ਸੰਬੰਧ ਜਿਹੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਸੋਲਾਂ ਪੰਦਰਾਂ ਸਤੰਬਰ ਨੂੰ ਜਿਹੜਾ ਸਹਿਜ ਪਾਠ ਸਿੱਖ ਸੰਗਤਾਂ ਆਪਣੇ ਪਰਿਵਾਰਾਂ 'ਚ ਬੈਠ ਕੇ ਮਹਾਰਾਜ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਹੁੰਦਾ ਆ, ਉਹਨਾਂ ਨੂੰ ਸਤਿਕਾਰ ਭੇਟ ਕਰਦਿਆਂ ਹੋਇਆ ਜਿਹੜਾ ਬੱਚਿਆਂ ਸਮੇਤ ਸਹਿਜ ਪਾਠ ਆਰੰਭ ਕੀਤੇ ਆ, ਉਹਨਾਂ ਸਾਰੇ ਸਹਿਜ ਪਾਠਾਂ ਦਾ ਜਿੰਨੀ ਵੀ ਗਿਣਤੀ ਹੋਏਗੀ ਉਹ ਪੰਦਰਾਂ ਤਰੀਕ ਨੂੰ ਵੱਡੇ ਪੱਧਰ ਉੱਤੇ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਜਿਹੜਾ ਇੱਕ ਸਮਾਗਮ ਰੱਖਿਆ ਗਿਆ, ਜਿੱਥੇ ਭੋਗ ਪਾਏ ਜਾਣਗੇ, ਉਪਰੰਤ ਕੀਰਤਨ ਹੋਏਗਾ, ਕਥਾ ਵਿਚਾਰ ਹੋਏਗੀ। ਉਹ ਪੰਦਰਾਂ ਤਰੀਕ ਦਾ ਸਾਰੇ ਦਾ ਸਾਰਾ ਦਿਨ ਜਿਹੜਾ ਇਹ ਸਹਿਜ ਪਾਠ ਦੇ ਭੋਗਾਂ ਭੋਗ ਨਾਲ ਸੰਬੰਧਿਤ ਰੱਖਿਆ ਗਿਆ। ਉਸ ਤੋਂ ਇਲਾਵਾ ਸੋਲਾਂ ਸਤੰਬਰ ਨੂੰ ਸ਼ਤਾਬਦੀ ਨਾਲ ਸੰਬੰਧਿਤ ਮਹਾਰਾਜ ਸਾਹਿਬ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਗੁਰਦੁਆਰਾ ਬਾਉਲੀ ਸਾਹਿਬ ਦੇ ਪਾਵਨ ਸਥਾਨ 'ਤੇ ਹੋਣੇ ਆ ਅਤੇ ਇਹਦੇ ਉਸੇ ਦਿਨ ਹੀ ਸੋਲਾਂ ਸਤੰਬਰ ਨੂੰ ਕਾਲਜਾਂ ਸਕੂਲਾਂ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਇੱਕ ਵੱਡਾ ਸਮਾਗਮ ਜਿਹੜਾ ਕੁਇਜ਼ ਦੇ ਰੂਪ ਵਿੱਚ ਹਿਸਟਰੀ ਸਿੱਖ ਇਤਿਹਾਸ ਨਾਲ ਸੰਬੰਧਿਤ, ਗੁਰੂ ਸਾਹਿਬਾਨ ਦੇ ਇਤਿਹਾਸ ਨਾਲ ਸੰਬੰਧਿਤ, ਉਹ ਜਿਹੜਾ ਬੜੇ ਵੱਡੇ ਪੱਧਰ 'ਤੇ ਉੱਥੇ ਦੀਵਾਨ ਹਾਲ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਹੋਣਾ। ਉਹਦੇ ਵਿੱਚ ਸਕੂਲਾਂ ਕਾਲਜਾਂ ਦੇ ਸਮੂਹ ਵਿਦਿਆਰਥੀ, ਉਹਨਾਂ ਦਾ ਸਮੁੱਚਾ ਸਟਾਫ, ਇੱਕ ਸਾਰੇ ਦਾ ਸਾਰਾ ਦਿਨ ਜਿਹੜਾ ਉਹਨਾਂ ਦੇ ਇਸ ਸਮਾਗਮ ਨੂੰ ਸਮਰਪਿਤ ਕੀਤਾ ਗਿਆ। ਇਸ ਸਮੁੱਚੇ ਸਮਾਗਮ ਦੀ ਜਿਹੜੀ ਜ਼ਿੰਮੇਵਾਰੀ ਸਕੱਤਰ ਡਿਪਟੀ ਡਾਇਰੈਕਟਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੇਨਤੀ ਕੀਤੀ ਜਾਈਏ ਕਿ ਉਹ ਆਪਣੇ ਸਟਾਫ ਨੂੰ, ਆਪਣੇ ਬੱਚਿਆਂ ਨੂੰ ਪੂਰੀ ਤਿਆਰੀ ਕਰਵਾ ਕੇ ਇਤਿਹਾਸ ਨਾਲ ਸੰਬੰਧਿਤ ਜੇ ਕੁਇਜ਼ ਹੋਣਾ ਉਹ ਵੀ ਜਾਂ ਹੋਰ ਜਿਹੜੇ ਵੀ ਪ੍ਰੋਗਰਾਮ ਹੋਣੇ ਬੱਚਿਆਂ ਨਾਲ ਸੰਬੰਧਿਤ, ਉਹਨਾਂ ਦੀ ਪ੍ਰੋਪਰ ਢੰਗ ਨਾਲ ਤਿਆਰੀ ਕਰਵਾ ਕੇ ਬੱਚਿਆਂ ਨੂੰ ਲਿਆਉਣ ਔਰ ਸਮੁੱਚਾ ਸਟਾਫ ਜਿਹੜਾ ਉਹਨਾਂ ਦਾ ਕਾਲਜਾਂ ਦਾ ਉਸ ਦਿਨ ਜ਼ਰੂਰ ਹਾਜ਼ਰੀ ਭਰੇਗਾ। ਉਸ ਤੋਂ ਇਲਾਵਾ ਸਤਾਰਾਂ ਸਤੰਬਰ ਨੂੰ ਗੁਰ ਖਡੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪਾਵਨ ਸਥਾਨ ਤੋਂ ਜਿਹੜਾ ਇੱਕ ਨਗਰ ਕੀਰਤਨ, ਪੈਦਲ ਨਗਰ ਕੀਰਤਨ ਜਿਹੜਾ ਮਹਾਰਾਜ ਸਾਹਿਬ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਅਗਵਾਈ ਹੇਠ ਉਥੋਂ ਆਰੰਭ ਹੋਵੇਗਾ। ਇਹ ਪੈਦਲ ਜਿੰਨਾ ਵੀ ਸਫ਼ਰ ਬਣਦਾ ਹੈ ਉਹ ਪੈਦਲ ਕਰਦਾ ਹੋਇਆ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਸਿੱਖ ਸੰਗਤਾਂ ਦੇ ਭਰਪੂਰ ਸ਼ਮੂਲੀਅਤ ਦੇ ਨਾਲ। ਔਰ ਇਹਦੀ ਜਿਹੜੀ ਨਗਰ ਕੀਰਤਨ ਦੀ ਇੱਕ ਤਫਸੀਲ ਹੈ ਉਹ ਇਹ ਪ੍ਰੋਪਰ ਢੰਗ ਨਾਲ ਜਿਹੜੀ ਸਾਰੀ ਸਾਰੀ ਬਾਅਦ ਵਿੱਚ ਸੰਗਤਾਂ ਦੇ ਰੂਬਰੂ ਕੀਤੀ ਜਾਵੇਗੀ ਕਿ ਅੱਗੇ ਮਹਾਰਾਜ ਸਾਹਿਬ ਦੇ ਪਾ ਪਾਲਕੀ ਸਾਹਿਬ ਦੇ ਤੋਂ ਆਰਾਮ ਲੈ ਕੇ ਪੰਜ ਪਿਆਰੇ ਸਾਹਿਬਾਨ ਤੋਂ ਲੈ ਕੇ ਮਹਾਰਾਜ ਸਾਹਿਬ ਦੀ ਪਾਲਕੀ, ਉਸ ਤੋਂ ਪਿੱਛੇ ਜੋ ਜਿਹੜਾ ਜਿਹੜਾ ਵੀ ਤਫਸੀਲ ਵਾਈਜ਼ ਜਿਸ ਤਰ੍ਹਾਂ ਦੀ ਇਹਨੂੰ ਤਫਸੀਲ ਤਰਤੀਬ ਦਿੱਤੀ ਜਾਣੀ ਹੈ ਉਹ ਵੀ ਸਿੱਖ ਸੰਗਤਾਂ ਦੇ ਰੂਬਰੂ ਕਰ ਦਿੱਤੀ ਜਾਵੇਗੀ ਤਾਂ ਕਿ ਉਸ ਤਰੀਕੇ ਦੀ ਸਾਰੀ ਇਸ ਨਗਰ ਕੀਰਤਨ ਦੀ ਤਿਆਰੀ ਕੀਤੀ ਜਾ ਸਕੇ ਅਤੇ ਬੜਾ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਵੇਰੇ ਅਰਦਾਸ ਕਰਕੇ ਆਰੰਭ ਹੋਏਗਾ। ਪੈਦਲ ਸਿੱਖ ਸੰਗਤਾਂ ਸਾਰੇ ਗੁਰੂ ਸਾਹਿਬ ਦਾ ਜਸ ਗਾਇਨ ਕਰਦਿਆਂ, ਗੁਰਬਾਣੀ ਦਾ ਕੀਰਤਨ ਗਾਇਨ ਕਰਦਿਆਂ ਹੋਇਆਂ ਬੜੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਗੋਇੰਦਵਾਲ ਸਾਹਿਬ ਵਾਸਤੇ ਆਰਾਮ ਰਵਾਨਾ ਹੋਣਗੇ। ਸਮਾਪਤੀ ਜਿਹੜੀ ਹੈ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ 'ਤੇ ਜਾ ਕੇ ਕੀਤੀ ਜਾਵੇਗੀ, ਉਹ ਸ਼ਾਮ ਨੂੰ ਹੋਵੇ ਜਿਸ ਵੀ ਟਾਈਮ 'ਤੇ ਹੁੰਦੀ ਹੈ। ਉਸ ਤੋਂ ਇਲਾਵਾ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਜਿਹੜਾ ਰਾਤ ਦਾ ਸਮਾਗਮ ਹੈ ਇਹ ਸਤਾਰਾਂ ਸਤੰਬਰ ਦਾ, ਇਹਦੇ ਢਾਡੀ ਢਾਡੀ ਸਿੰਘ, ਕਵੀਸ਼ਰ ਸਿੰਘ, ਕਵੀ ਦਰਬਾਰ, ਇਹ ਸਾਰਾ ਬੜੀ ਸਤਿਕਾਰ ਭਾਵਨਾ ਦੇ ਨਾਲ ਦੀਵਾਨ ਹਾਲ ਜਿਹੜਾ ਬਾਉਲੀ ਸਾਹਿਬ ਹੈ ਉੱਥੇ ਇਹ ਆਰੰਭ ਹੋਏਗਾ ਅਤੇ ਰਾਤ ਸਾਰੀ ਰਾਤ ਇਹ ਚੱਲੇਗਾ। ਉਸ ਤੋਂ ਇਲਾਵਾ ਜਿਹੜਾ ਆਖਰੀ ਸਮਾਗਮ ਜਿਹੜਾ ਵੱਡਾ ਸਮਾਗਮ ਹੈ ਉਹ ਅਠਾਰਾਂ ਸਤੰਬਰ ਨੂੰ ਫਾਈਨਲ ਕੀਤਾ ਗਿਆ। ਅਠਾਰਾਂ ਸਤੰਬਰ ਨੂੰ ਬੜੇ ਵੱਡੇ ਪੱਧਰ ਉੱਤੇ ਜਿਹੜਾ ਗੁਰਮਤਿ ਸਮਾਗਮ ਹੋਣਾ।
ਇਹਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਪੈਣਗੇ, ਉਪਰੰਤ ਕੀਰਤਨ ਹੋਏਗਾ ਔਰ ਜਿਹੜਾ ਦੀਵਾਨ ਹਾਲ ਵਿਖੇ ਪ੍ਰੋਗਰਾਮ ਆਰੰਭ ਹੋਣਾ ਉਹ ਕੀਰਤਨ ਤੇ ਅਰਦਾਸ ਕਰਕੇ ਆਰੰਭ ਹੋਵੇਗਾ। ਉਸ ਤੋਂ ਬਾਅਦ ਸਾਡੇ ਪੰਥ ਦੇ ਜਿਹੜੇ ਕਥਾਵਾਚਕ, ਪੰਥ ਪ੍ਰਸਿੱਧ ਕਥਾਵਾਚਕ ਨੇ, ਉਹ ਸੰਗਤਾਂ ਦੇ ਰੂਬਰੂ ਹੋਣਗੇ, ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ, ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਨਾਲ ਦੇ ਨਾਲ ਉਸ ਤੋਂ ਬਾਅਦ ਅਗਲੇ ਪ੍ਰੋਗਰਾਮ ਦੀ ਜਿਹੜੀ ਉੱਥੇ ਆਰੰਭਤਾ ਹੋ ਜਾਵੇਗੀ ਢਾਡੀ ਸਿੰਘਾਂ ਦੇ ਜਿਹੜਾ ਇਤਿਹਾਸ ਦਾ ਵਰਣਨ ਕਰਨ ਤੋਂ ਬਾਅਦ ਉਹ ਗੁਰਮਤਿ ਸਮਾਗਮ ਹੈ, ਜਿਹਦੇ ਪੰਥ ਦੀਆਂ ਬਹੁਤ ਹੀ ਸਤਿਕਾਰ ਸ਼ਖਸੀਅਤਾਂ, ਸੰਤ ਮਹਾਂਪੁਰਸ਼ ਅਤੇ ਹੋਰ ਜਿਹੜੇ ਸਿੱਖ ਵਿਦਵਾਨ ਨੇ, ਉਹ ਸੰਗਤਾਂ ਦੇ ਦਰਸ਼ਨਦਾਰੇ ਕਰਨਗੇ ਤੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਨਗੇ। ਸੋ ਇਹ ਸਾਰੇ ਪੰਦਰਾਂ, ਸੋਲਾਂ, ਸਤਾਰਾਂ ਤੇ ਅਠਾਰਾਂ ਨੂੰ ਬਹੁਤ ਵੱਡੇ ਪੱਧਰ ਤੇ ਸਮਾ ਸ਼ਤਾਬਦੀ ਸਮਾਗਮ ਜਿਹੜੇ ਹੋ ਰਹੇ ਆ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਿਆਈ ਦਿਵਸ ਜਿਹੜਾ ਸਾਢੇ ਚਾਰ ਸੌ ਸਾਲਾ ਸ਼ਤਾਬਦੀ ਰੂਪ 'ਚ ਪੰਥ ਮਨਾ ਰਿਹਾ, ਉਹਦੇ ਜਿਹੜੇ ਵਿਸ਼ੇਸ਼ ਸਮਾਗਮ ਨੇ ਤੇਰਾਂ ਤੇ ਚੌਦਾਂ ਨੂੰ, ਤੇਰਾਂ ਰਾਤ ਦੇ ਤੇ ਚੌਦਾਂ ਨੂੰ ਦਿਨ ਦਾ ਗੁਰਮਤਿ ਸਮਾਗਮ ਜਿਹੜਾ ਦੀਵਾਨ ਗੁਰਦਾ ਦੀਵਾਨ ਹਾਲ ਮੰਜੀ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਹੋਣਾ। ਇਹਦੇ ਵਿੱਚ ਵੀ ਸਿੱਖ ਸੰਗਤਾਂ ਨੂੰ ਉਚੇਚੇ ਤੌਰ 'ਤੇ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਲੋਕਲ ਵੀ ਅੰਮ੍ਰਿਤਸਰ ਸ਼ਹਿਰ ਦੀਆਂ ਸੰਗਤਾਂ ਵੀ ਔਰ ਬਾਹਰੋਂ ਵੀ ਜਿੰਨੀਆਂ ਸੰਗਤਾਂ ਵੱਧ ਤੋਂ ਵੱਧ ਇਹ ਸਮਾਗਮ ਵਿੱਚ ਆਪਣੀ ਸ਼ਮੂਲੀਅਤ ਕਰ ਸਕਦੀਆਂ, ਪਰਿਵਾਰਾਂ ਸਮੇਤ ਬੱਚਿਆਂ ਸਮੇਤ ਜ਼ਰੂਰ ਹਾਜ਼ਰੀ ਭਰਨ, ਕਿਉਂਕਿ ਅੱਜ ਜਿਹੜਾ ਪੰਥ ਵਿੱਚ ਬੜਾ ਵੱਡਾ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੈ ਕਿ ਸਾਡੀ ਜਿਹੜੀ ਪੀੜ੍ਹੀ ਹੈ, ਸਾਡੇ ਜਿਹੜੇ ਬੱਚੇ ਨੇ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਆ, ਆਪਣੇ ਅਮੀਰ ਇਤਿਹਾਸ ਤੇ ਵਿਰਾਸਤ ਨਾਲੋਂ ਟੁੱਟਦੇ ਜਾ ਰਹੇ ਆ। ਕਾਰਨ ਇਹੀ ਹੈ ਮੁੱਖ ਤੌਰ 'ਤੇ ਕਿ ਬੱਚਿਆਂ ਨੇ ਬੱਚਿਆਂ ਦੇ ਪੇਰੈਂਟਸ ਜਿਹੜੇ ਮਾਪੇ ਨੇ ਜਿਹੜੇ, ਉਹਨਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਬਣਦੀ, ਉਹਨਾਂ ਦੀ ਡਿਊਟੀ ਬਣਦੀ ਹੈ ਬੱਚਿਆਂ ਦੇ ਪ੍ਰਤੀ, ਉਹਦੇ ਵਿੱਚ ਅਵਿਚਲਾਪਣ ਬਹੁਤ ਵੱਡੇ ਪੱਧਰ 'ਤੇ ਆ ਗਿਆ। ਇਹੀ ਕਾਰਨ ਹੈ ਕਿ ਬੱਚੇ ਸਿੱਖੀ ਤੋਂ ਦੂਰ ਹੋ ਰਹੇ, ਗੁਰਬਾਣੀ ਤੋਂ ਦੂਰ ਹੋ ਰਹੇ, ਆਪਣੇ ਇਤਿਹਾਸ ਵਿਰਸੇ ਤੋਂ ਦੂਰ ਹੋ ਰਹੇ ਆ। ਔਰ ਇਹ ਇੱਕ ਬਹਾਨੇ ਆ ਸ਼ਤਾਬਦੀ ਸਮਾਗਮ, ਜਿੰਨੇ ਵੀ ਗੁਰਮਤਿ ਸਮਾਗਮ ਹੁੰਦੇ ਆ, ਇਹਦੇ ਵਿੱਚ ਪੇਰੈਂਟਸ ਨੂੰ ਚਾਹੀਦਾ, ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਉਚੇਚੇ ਤੌਰ 'ਤੇ ਪ੍ਰੇਰਨਾ ਦੇ ਕੇ ਆਪਣੇ ਨਾਲ ਜ਼ਰੂਰ ਖੜ੍ਹਨ, ਤਾਂ ਕਿ ਅੱਧਾ ਘੰਟਾ ਘੰਟਾ ਜਿਹੜੀ ਸੰਗਤ ਹੁੰਦੀ ਹੈ ਉਹ ਬਹੁਤ ਵੱਡਾ ਪ੍ਰਭਾਵ ਜਿਹੜਾ ਬੱਚਿਆਂ ਦੇ ਮਨ 'ਤੇ ਪੈਂਦਾ। ਇਹੀ ਇੱਕੋ ਇੱਕ ਤਰੀਕਾ ਸਾਡੇ ਕੋਲ ਹੈਗਾ। ਸੋ ਇਸ ਸ਼ੇਤਰ ਆਪਣੇ ਜਿੰਨੇ ਸਮਾਗਮ ਸ਼ਤਾਬਦੀ ਦੇ, ਇਹਦੇ ਸੰਬੰਧ ਵਿੱਚ ਵੱਧ ਤੋਂ ਵੱਧ ਸੰਗਤਾਂ ਜ਼ਰੂਰ ਸ਼ਮੂਲੀਅਤ ਕਰਨ। ਔਰ ਇਸੇ ਸੰਬੰਧ ਵਿੱਚ ਇਲਾਕੇ ਵੱਖ ਵੱਖ ਇਲਾਕਿਆਂ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੇ ਨਗਰ ਕੀਰਤਨ ਨੇ, ਕੁਛ ਤੇ ਜਿਹੜੇ ਆ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੀ ਸਬ ਕਮੇਟੀ ਵੱਲੋਂ ਬੇਨਤੀ ਕਰਕੇ, ਜਾਂ ਜਿਵੇਂ ਸਤਿਕਾਰਯੋਗ ਬਾਬਾ ਸੁਰ ਸਿੰਘ ਵਾਲੇ, ਬਿਧੀ ਚੰਦ ਵਾਲੇ ਬਾਬਾ ਅਵਤਾਰ ਸਿੰਘ ਜੀ ਉਹਨਾਂ ਨੇ ਇਹ ਇੱਕ ਪ੍ਰੋਗਰਾਮ ਲਿਖਿਆ ਕਿ ਉਹ ਤੇਰਾਂ ਸਤੰਬਰ ਨੂੰ ਸੁਰ ਸਿੰਘ ਤੋਂ ਇੱਕ ਬੜਾ ਵੱਡਾ ਵਿਸ਼ਾਲ ਨਗਰ ਕੀਰਤਨ ਲੈ ਕੇ ਮਹਾਰਾਜ ਸਾਹਿਬ ਦਾ ਸਤਿਕਾਰ ਇਹ ਸ਼ਰਧਾ ਭੇਟ ਕਰਨ ਵਾਸਤੇ ਗੋਇੰਦਵਾਲ ਸਾਹਿਬ ਦੀ ਧਰਤੀ ਉਹਨਾਂ ਲੈ ਕੇ ਆਉਣਾ। ਇਸੇ ਤਰ੍ਹਾਂ ਜਿਹੜਾ ਤੇ ਆਪਣਾ ਪੰਦਰਾਂ ਸਤੰਬਰ ਦਾ ਉਹ ਖਡੂਰ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਪੈਦਲ ਆਰੰਭ ਹੋਣਾ, ਉਹ ਸਤਾਰਾਂ ਸਤਾਰਾਂ ਨੂੰ ਇੱਕ ਆਰੰਭ ਹੋਣਾ, ਉਹ ਇੱਕ ਵਿਸ਼ੇਸ਼ ਪ੍ਰੋਗਰਾਮ ਨਗਰ ਕੀਰਤਨ ਦਾ। ਔਰ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਇਲਾਕੇ ਸਾਡੇ ਇਤਿਹਾਸਕ ਸਥਾਨ ਨੇ ਮਹਾਰਾਜ ਸਾਹਿਬ ਦੇ, ਜਿਵੇਂ ਬਾਬਾ ਬਕਾਲਾ ਸਾਹਿਬ ਹੈ, ਡੇਰਾ ਸਾਹਿਬ ਹੈ ਇਸ ਇਲਾਕੇ 'ਚ, ਜਾਂ ਉਸ ਤੋਂ ਇਲਾਵਾ ਕੋਈ ਹੋਰ ਵੀ ਸਿੱਖ ਸੰਗਤਾਂ ਜੇ ਕੋਈ ਨਗਰ ਕੀਰਤਨ ਮਹਾਰਾਜ ਸਾਹਿਬ ਦੇ ਸਤਿਕਾਰ ਹੇਤ ਲੈ ਕੇ ਆਪਣੇ ਨਗਰ ਖੇੜਿਆਂ ਤੋਂ ਵੀ ਆਉਣੀਆਂ ਚਾਹੁੰਦੀਆਂ ਨੇ, ਉਹਨਾਂ ਨੂੰ ਉਚੇਚੇ ਤੌਰ 'ਤੇ ਬੇਨਤੀ ਹੈ ਕਿ ਮੌਜੂਦਾ ਪ੍ਰਬੰਧਕਾਂ ਨਾਲ ਵਿਚਾਰ ਕਰਕੇ ਤਰੀਕ ਜ਼ਰੂਰ ਲੈਣਾ। ਸਾਡੀ ਕੋਸ਼ਿਸ਼ ਇਹੀ ਹੈ ਕਿ ਇੱਕ ਸਤੰਬਰ ਤੋਂ ਲੈ ਕੇ ਜਿਹੜਾ ਚੌਦਾਂ ਸਤੰਬਰ ਤੱਕ, ਪੰਦਰਾਂ ਸਤੰਬਰ ਤੱਕ ਇਹ ਨਗਰ ਕੀਰਤਨ ਜਿਸ ਵੀ ਸੰਗਤ ਨੇ ਆਪਣੇ ਤੌਰ ਤੇ ਲਿਆਉਣੇ ਆ ਜਾਂ ਪ੍ਰਬੰਧਕਾਂ ਵੱਲੋਂ ਪ੍ਰੋਗਰਾਮ ਇੱਦਾਂ ਦਾ ਆਯੋਜਿਤ ਕਰਨਾ, ਉਹ ਇਹਨਾਂ ਸ- ਦਿਨਾਂ ਦੇ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਪ੍ਰਚਾਰ ਦਾ ਬਹੁਤ ਵੱਡਾ ਆਧਾਰ ਬਣੇ। ਔਰ ਪ੍ਰਚਾਰ ਦੇ ਸੰਬੰਧ ਵਿੱਚ ਜਿਹੜਾ ਹੋਰਡਿੰਗ ਨੇ ਜਾਂ ਜਿਹੜਾ ਵੀ ਪ੍ਰਚਾਰ ਮਾਧਿਅਮ ਹੈ ਸਾਡਾ, ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ, ਅਖਬਾਰ, ਟੀਵੀ, ਉਹਨਾਂ ਸਾਧਨਾਂ ਲਈ ਵੀ ਇਸ ਸ਼ਤਾਬਦੀ ਸਮਾਗਮ ਨੂੰ ਵੱਡੇ ਪੱਧਰ ਤੇ ਜਿਹੜਾ ਪ੍ਰਚਾਰਿਆ ਜਾਵੇਗਾ। ਔਰ ਸਭ ਤੋਂ ਸਾਡੀ ਜਿਹੜੀ ਵੱਡੀ ਕੋਸ਼ਿਸ਼ ਹੈ ਕਿ ਗੋਇੰਦਵਾਲ ਸਾਹਿਬ ਦਾ ਜਿਹੜਾ ਆਲਾ ਦੁਆਲਾ ਹੈ, ਸੁਲਤਾਨਪੁਰ ਲੋਧੀ, ਤਰਨਤਾਰਨ ਸਾਹਿਬ ਦਾ ਅੰਦਰਲਾ ਹਿੱਸਾ, ਇੱਧਰੋਂ ਖਡੂਰ ਸਾਹਿਬ ਤੇ ਸਾਰਾ ਜੰਡਿਆਲੇ ਤੋਂ ਲੈ ਕੇ ਜਿੰਨਾ ਵੀ ਇਹ ਇਲਾਕਾ ਹੈ, ਉਹਦੇ ਵਿੱਚ ਧਰਮ ਪ੍ਰਚਾਰ ਕਮੇਟੀ ਦੇ ਸਤਿਕਾਰਯੋਗ ਸਕੱਤਰ ਸਰਦਾਰ ਕਾਹਲਵਾਂ ਸਾਹਿਬ ਨੇ ਉਚੇਚੇ ਤੌਰ ਤੇ ਪ੍ਰਚਾਰਕ ਸਾਹਿਬਾਨਾਂ ਨੂੰ ਬੇਨਤੀ ਕਰਕੇ ਉਸ ਇਲਾਕੇ ਦੇ ਪ੍ਰਚਾਰ ਕਰਨ ਵਾਸਤੇ ਜਿਹੜਾ ਪਹਿਲਾਂ ਤੋਂ ਹੀ ਡਿਊਟੀ ਤਾਇਨਾਤ ਕੀਤਾ ਹੋਇਆ, ਉਹ ਵੱਖ-ਵੱਖ ਇਲਾਕਿਆਂ ਜਾ ਕੇ ਗੁਰਮਤਿ ਸਮਾਗਮ ਕਰਕੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਦੇ ਆ, ਪ੍ਰੋਗਰਾਮ ਬਾਰੇ ਤਫਸੀਲ ਜਾਣਕਾਰੀ ਦਿੰਦੇ, ਡਿਟੇਲ ਜਾਣਕਾਰੀ ਵੀ ਦਿੰਦੇ ਆ। ਸੋ ਪ੍ਰਚਾਰ ਵੀ ਬੜੇ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਜਿੰਨੀਆਂ ਵੀ ਸਿੱਖ ਸੰਗਤਾਂ ਆਪਣੇ ਤੌਰ ਤੇ ਜੋ ਪ੍ਰੋਗਰਾਮ ਕਰਨਾ ਚਾਹੁੰਦੀਆਂ ਨੇ, ਜੇ ਉਹ ਨਗਰ ਕੀਰਤਨ ਲਿਆਉਣਾ ਚਾਹਣ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਗੁਰੂ ਸਾਹਿਬ ਨਾਲ ਨਤਮਸਤਕ ਹੋਣ ਵਾਸਤੇ, ਸਤਿਕਾਰ ਭੇਟ ਕਰਨ ਵਾਸਤੇ, ਤਾਂ ਉਹ ਤਰੀਕਾਂ ਜ਼ਰੂਰ ਪ੍ਰਬੰਧਕਾਂ ਕੋਲ ਲੈ ਕੇ ਤਾਂ ਕਿ ਵੱਖ-ਵੱਖ ਦਿਨਾਂ ਦੇ ਵੱਖ-ਵੱਖ ਨਗਰ ਕੀਰਤਨ ਆਉਂਦੇ ਰਹਿਣ ਅਤੇ ਸਿੱਖ ਸੰਗਤਾਂ ਦਾ ਜਿਹੜੀ ਆਮਦ ਹੈ ਉਹ ਇਹਨਾਂ ਸ਼ਤਾਬਦੀ ਸਮਾਗਮ ਵਿੱਚ ਸ਼ਮੂਲੀਅਤ ਦੀ ਬਣੀ ਰਹੇ। ਸੋ ਇਹ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਔਰ ਬਹੁਤ ਚੜ੍ਹਦੀ ਕਲਾ ਵਾਲੇ ਜਿਹੜੇ ਪ੍ਰੋਗਰਾਮ ਸ਼ਤਾਬਦੀ ਨਾਲ ਸੰਬੰਧਿਤ। ਇਸ ਤੋਂ ਇਲਾਵਾ ਜੇ ਹੋਰ ਵੀ ਕਿਸੇ ਕੋਲ ਕੋਈ ਵਿਚਾਰ ਇਸ ਤਰ੍ਹਾਂ ਦਾ ਹੋਵੇ ਜਿਹਦੇ ਨਾਲ ਇਹਨਾਂ ਸ਼- ਸ਼ਤਾਬਦੀ ਸਮਾਗਮ ਨੂੰ ਹੋਰ ਪ੍ਰਭਾਵ ਢੰਗ ਨਾਲ ਕੀਤਾ ਜਾ ਸਕਦਾ, ਉਹ ਆਪਣੇ ਵਿਚਾਰ ਵੀ ਲਿਖਤੀ ਤੌਰ ਉੱਤੇ ਜਾਂ ਟੈਲੀਫੋਨ ਤੇ ਪ੍ਰਬੰਧਕਾਂ ਨਾਲ ਸਾਂਝੇ ਕਰ ਸਕਦਾ ਜਾਂ ਮੈਨੇਜਰ ਗੋਇੰਦਵਾਲ ਸਾਹਿਬ ਜਿਹੜੇ ਸਾਡੇ ਉਹ ਤੋਂ ਨਾਲ ਸੰਪਰਕ ਕਰਕੇ ਦੱਸ ਵੀ ਸਕਦਾ। ਤੇ ਇਸ ਕਰਕੇ ਇਹ ਸਾਰਿਆਂ ਦੇ ਸੰਬੰਧ ਵਿੱਚ ਇਹੀ ਹੈ, ਸਾਰੇ ਮਹਾਂਪੁਰਸ਼ਾਂ ਨੂੰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਇੱਕ ਬੇਨਤੀ ਪੱਤਰ ਸੱਦਾ ਪੱਤਰ ਦੇ ਰੂਪ ਵਿੱਚ ਉਹ ਵੀ ਛਾਪਿਆ ਜਾ ਰਿਹਾ। ਉਹ ਵੀ ਡਿਊਟੀਆਂ ਲਾ ਕੇ ਬਕਾਇਦਾ ਸਾਰੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਪਹੁੰਚ ਕੇ ਉਹਨਾਂ ਨੂੰ ਬੇਨਤੀ ਕੀਤੀ ਜਾਵੇਗੀ ਕਿ ਉਹ ਵੀ ਆਪਣੀਆਂ ਸਮੁੱਚੀਆਂ ਸਿੱਖ ਸੰਗਤਾਂ ਦੇ ਨਾਲ ਇਹਨਾਂ ਸਾਰੇ ਹੋਣ ਵਾਲੇ ਸਮਾਗਮਾਂ ਵਿੱਚ ਜ਼ਰੂਰ ਸ਼ਮੂਲੀਅਤ ਕਰਨ ਅਤੇ ਇਹਨੂੰ ਹੋਰ ਜਿੰਨਾ ਵੀ ਪ੍ਰਭਾਵਸ਼ਾਲੀ ਬਣਾ ਸਕਦੇ ਆ ਉਹਦੇ ਵਿੱਚ ਪੂਰਨ ਸਹਿਯੋਗ ਜਿਹੜਾ ਪ੍ਰਬੰਧਕ ਕਮੇਟੀ ਦਾ ਕੀਤਾ ਜਾਵੇ। ਸਾਰਿਆਂ ਨੂੰ ਉਚੇਚੇ ਤੌਰ ਸਾਰੇ ਮਹਾਂਪੁਰਸ਼ਾਂ ਨੂੰ ਸਨਿਮਰ ਬੇਨਤੀ ਹੈ ਕਿ ਵੱਧ ਤੋਂ ਵੱਧ ਸਿੱਖ ਸੰਗਤਾਂ ਨੂੰ ਪ੍ਰੇਰਨਾ ਦੇ ਕੇ ਆਪਣੇ ਸਥਾਨਾਂ ਤੇ ਉੱਤੇ ਵੀ ਜਿਹੜਾ ਰੋਜ਼ਾਨਾ ਪ੍ਰੋਗਰਾਮ ਮਰਿਆਦਾ ਦੇ ਗੁਰੂ ਘਰ 'ਚ ਹੁੰਦੇ ਆ, ਸੰਪਰਦਾਵਾਂ ਦੇ ਜਿਹੜੇ ਹੈੱਡਕੁਆਟਰ ਨੇ, ਉੱਥੇ ਵੀ ਜ਼ਰੂਰ ਸਬ- ਜਿਹੜੇ ਆਪਣੇ ਪ੍ਰਚਾਰਕ ਨੇ, ਰਾਗੀ ਸਿੰਘ ਜਾਂ ਗਿਆਨੀ ਸਿੰਘ, ਗ੍ਰੰਥੀ ਸਿੰਘ ਨੇ, ਉਹਨਾਂ ਨੂੰ ਬੇਨਤੀ ਕਰਕੇ ਇਹ ਪ੍ਰੋਗਰਾਮਾਂ ਦਾ ਜ਼ਰੂਰ ਸੰਗਤਾਂ ਦੇ ਨਾਲ ਤਫਸੀਲ ਸਾਂਝੀ ਕਰਨ ਔਰ ਪ੍ਰੇਰਨਾ ਦੇਣ, ਬੇਨਤੀ ਕਰਨ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਇਸ ਸਥਾਨ ਤੇ ਨਤਮਸਤਕ ਹੋਣ ਵਾਸਤੇ, ਆਪਣੀ ਸ਼ਰਧਾ ਤੇ ਅਕੀਦਤ ਭੇਟ ਕਰਨ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਪਹੁੰਚਣ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਵੱਡੇ ਜਿਹੜੇ ਕਾਰਜ ਆ ਉਹ ਪ੍ਰਭਾਵਸ਼ਾਲੀ ਮਨਾਏ ਜਾ ਸਕਦੇ ਆ। ਨਗਰ ਕੀਰਤਨ ਤੇ ਕੀਰਤਨ ਦਰਬਾਰ ਜਿਹੜਾ ਸਤੰਬਰ ਦੇ ਪਹਿਲੇ ਹਫ਼ਤੇ ਤੋਂ, ਮੈਂ ਪਹਿਲਾਂ ਬੇਨਤੀ ਕੀਤੀ, ਇੱਕ ਸਤੰਬਰ ਤੋਂ ਲੈ ਕੇ ਚੌਦਾਂ ਸਤੰਬਰ, ਪੰਦਰਾਂ ਸਤੰਬਰ ਤੱਕ ਇਹ ਪ੍ਰੋਗਰਾਮ ਸਾਰੇ ਆ ਨਗਰ ਕੀਰਤਨ ਨਾਲ ਸੰਬੰਧ। ਜਿਹੜੀਆਂ ਤਰੀਕਾਂ ਕੋਈ ਸਿੱਖ ਸੰਗਤਾਂ ਲੈਣੀਆਂ ਚਾਹਣ ਜਾਂ ਹੋਰ ਗੁਰਦੁਆਰਾ ਕਮੇਟੀ ਦੇ ਪ੍ਰਬੰਧਕ ਜਿਹੜੇ ਨੇ ਜਿਹੜੇ ਲਿਆਉਣਾ ਚਾਹੁੰਦੇ ਆ, ਉਹ ਜ਼ਰੂਰ ਤਰੀਕਾ ਆ ਕੇ ਵਿਚਾਰ ਕਰ ਲੈਣ ਤੇ ਤਰੀਕ ਪੱਕੀ ਕਰਕੇ, ਫਾਈਨਲ ਕਰਕੇ ਉਹਦੇ ਮੁਤਾਬਕ ਹੀ ਨਗਰ ਕੀਰਤਨ ਲੈ ਕੇ ਚੱਲਣ, ਤਾਂ ਕਿ ਇਹ ਆਮਦ ਸੰਗਤਾਂ ਦੀ ਲਗਾਤਾਰ ਉਸ ਸਥਾਨ ਤੇ ਬਣੀ ਰਹੇ, ਸੰਗਤਾਂ ਆ ਕੇ ਦਰਸ਼ਨਦਾਰ ਕਰਦੀਆਂ ਰਹਿਣ, ਆਪਣਾ ਜੀਵਨ ਸਫਲਾ ਕਰਦੀਆਂ ਰਹਿਣ, ਗੁਰੂ ਸਾਹਿਬ ਨੇ ਅਕੀਦਤ ਸਤਿਕਾਰ ਭੇਟ ਕਰਦੀਆਂ ਰਹਿਣ। ਸਾਰਿਆਂ ਦਾ ਬਹੁਤ ਬਹੁਤ ਉਚੇਚੇ ਤੌਰ ਤੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।